ਗਰੀਬੀ ਵੀ ਯਾਰ ਬਾਈ ਹਨਾ ਸਾਲੀ ਬੜੀ ਚੀਜ਼ ਹੁੰਦੀ ਹੈ ਯਾਰ। ਆਪਾਂ ਵੀ ਰਸਤੇ 'ਚ ਜਾਂਦੇ ਸੀ, ਆਪਾਂ ਬਾਪੂ ਨੂੰ ਦੇਖਿਆ, ਬਾਪੂ ਵਿਚਾਰਾ ਯਾਰ ਬਾਈ ਬਹਿ ਕੇ ਹਨਾ ਆਲੂ ਚੁਗੀ ਜਾਵੇ। ਬਹੁਤ ਸਾਲਾ ਦੁੱਖ ਹੋਇਆ ਯਾਰ ਮਨ ਨੂੰ ਬਾਈ। ਤੇ ਆਪਾਂ ਪੁੱਛਦੇ ਆਂ ਵੀ ਬਾਪੂ ਤੇ ਯਾਰ ਕੀ ਮਜਬੂਰੀ ਆ। ਤੇ ਬਾਈ ਹੁਣ ਤੁਹਾਡੇ ਹੱਥ ਵੱਸ ਆ, ਆਪਾਂ ਨੂੰ ਜੋ ਵੀ ਇਸ ਵੀਡੀਓ ਤੋਂ ਜੋ ਵੀ ਜੋ ਰੁਪਈਆ ਆਊਗਾ, ਜਿਹੜਾ ਕੁਛ ਆਊਗਾ, ਆਪਾਂ ਤੁਹਾਥੋਂ ਬਈ ਪੈਸੇ ਨਹੀਂ ਮੰਗਦੇ ਵੀ ਆਪਾਂ ਜੋ ਵੀ ਆਊਗਾ ਆਪਾਂ ਇਹ ਬਾਪੂ ਜੀ ਦੇ ਨੂੰ ਦੇ ਦਾਂਗੇ ਤੇ ਨਾਲੇ ਆਪਾਂ ਵੀਡੀਓ ਬਣਾ ਕੇ ਪਾ ਦਾਂਗੇ ਉਹਦੇ ਵੀ ਜਿੰਨਾ ਵੀ ਪੈਸਾ ਆਇਆ ਆਪਾਂ ਤੁਹਾਨੂੰ ਸਾਰਿਆਂ ਨੂੰ ਸਕਰੀਨਸ਼ਾਟ ਪਾਵਾਂਗੇ ਵੀ ਆਪਾਂ ਨੂੰ ਇਸ ਵੀਡੀਓ ਤੇ ਇੰਨੇ ਰੁਪਈਏ ਆਏ।
ਆ ਜਾ ਆ ਜਾ। ਆ ਘੱਟ ਵੀਡੀਓ ਬਣਾਈ ਆ।
ਹੁਣ ਤੁਹਾਡੇ ਹੱਥ ਵੱਸ ਆ ਵੀ ਤੁਸੀਂ ਕਿੰਨੀ ਵੀਡੀਓ ਸ਼ੇਅਰ ਕਰਨੀ ਹੈ।
ਹੈਂ, ਵੀਡੀਓ ਬਣਾਈ ਆ।
ਤੇ ਪੁੱਛਦੇ ਹਾਂ ਆਪਾਂ ਬਾਪੂ ਨਾਲ ਕਿ ਬਾਪੂ ਜੀ ਕੀ ਮਜਬੂਰੀ ਹੈ। ਤੇ
ਲਫਾਫਾ ਹੱਥ 'ਚ ਹੀ ਰੱਖਣੀ। ਇਹ ਨਹੀਂ ਓਏ ਆਹੀ।
ਕਿਵੇਂ ਆ ਬਾਪੂ?
ਠੀਕ ਆ ਪੁੱਤ, ਆ ਜਾ ਉਰੇ।
ਤੇ ਕੀ ਮਜਬੂਰੀ ਆ ਇੰਨੀ ਆ ਉਹਦੀ ਫਿਰ ਬਸਤਾ ਚਿਰ ਚੁਗਣਾ ਪੈਂਦਾ ਆ।
ਮਜਬੂਰੀ ਕਾਹਦੀ ਆ ਪੁੱਤ, ਤਾਲੇ ਲੈਨੇ ਆ, ਜਵਾਕ ਘਰੋਂ ਨਿਕਲਿਆ ਵਾ।
ਅੱਛਾ, ਮੁੰਡਾ ਘਰੋਂ ਉੱਠ ਗਿਆ, ਜਾਨੀ ਕਿ ਭੱਜ ਗਿਆ ਘਰੋਂ।
ਹਾਂ, ਭੱਜ ਗਿਆ ਘਰੋਂ।
ਕਿੰਨੀਆਂ ਪੋਤੀਆਂ?
ਤਿੰਨ ਪੋਤੀਆਂ, ਇੱਕ ਤਾਂ ਆਹ ਫਿਰਦੀ ਆ ਕੋਲੇ ਤੇ ਇੱਕ ਕੁੜੀ ਨੂੰ ਦਿੱਤੀ ਵੀ ਆ ਇੱਕ ਅੱਜ।
ਅੱਛਾ, ਆਹਾ ਠੀਕ ਹੈ। ਹਾਂ, ਆ ਫਿਰ ਰਲ ਮਿਲ ਕੇ ਟਾਈਮ ਟਪਾਉਣਾ ਹੀ ਪੈਣਾ ਹਨਾ।
ਹਾਂ ਹਾਂ, ਵੀ ਐਂ ਵੀ ਪਲ ਜਾਣਗੀਆਂ ਵਿਚਾਰੀਆਂ ਹਨਾ।
ਹਾਂ ਆਹੋ, ਚੱਲ ਇਹਦੇ ਨਾਲ ਐਂ ਹੁੰਦਾ ਵੀ ਜਿਹੜਾ 100 200 ਬਣਦਾ ਨਾ ਫਾਇਦੇ ਦਾ ਹੀ ਆ।
ਹਾਂ, 100-200 ਬਣਦਾ। ਹਾਂ, 10 ਕੁ ਬੋਰੀਆਂ ਭਰ ਦਿੰਦੇ ਆ ਪੁੱਤ।
ਕਿੰਨੀਆਂ ਬੋਰੀਆਂ ਭਰ ਦਿੰਦੇ ਆ ਫਿਰ? ਅੱਛਾ, 5 ਕੁ 15 ਕੁ ਰੁਪਏ ਬੋਰੀ ਦੇ ਆ ਨਾ, 150 ਰੁਪਈਆ ਬਣਦਾ ਹਨਾ।
ਹਾਂ, 15 ਕੁ ਰੁਪਈਏ ਬੋਰੀ ਦੇ ਆ। ਜਿਹੜੇ ਬਣਦੇ ਆ ਪੁੱਤ ਉਹ ਆਥਣੇ ਖਾ ਲਈਦੇ ਆ ਤੜਕਿਓ ਫੇਰ।
ਹਾਂ ਠੀਕ ਆ।
ਹਾਂ, ਤਾਲੇ ਲੈਨੇ ਆ ਪੁੱਤ।
ਹੂੰ, ਕੰਮ ਤਾਂ ਕਰਨਾ ਹੀ ਆ, ਢਿੱਡ ਤਾਂ ਭਰਨਾ ਹੀ ਆ ਯਾਰ।
ਹੁਣ ਕੰਮ ਕਰਨ ਦਾ ਸਮਾਂ ਥੋੜ੍ਹਾ ਆ ਹਨਾ।
ਹਾਂ ਇਹ ਤਾਂ ਹੈ, ਹੁਣ ਤਾਂ ਵਿਹਲੇ ਖਾਣ ਵਾਲਾ ਟਾਈਮ ਆ।
ਹਾਂ, ਤੇ ਹੁਣ ਤੇ ਚਿੱਤਰ ਘਸਾਉਂਦੇ ਤੁਰੇ ਫਿਰਦੇ ਆ, ਕੋਈ ਗੱਲ ਕਹਿਣੀ ਤਾਂ ਨਹੀਂ ਸੀ, ਕਹਿਣੀ ਪੈਂਦੀ ਆ ਮਜਬੂਰੀ 'ਚ।
ਆਹੋ ਬਸ ਮਜਬੂਰੀ ਚ ਮੇਰਾ ਬਹੁਤ ਕੁਛ ਹੁੰਦਾ ਨਾ।
ਹਾਂ, ਕੀ ਕਰੀਏ ਪੁੱਤ ਫਿਰ ਹੁਣ
ਹੂੰ, ਚੱਲ ਕੋਈ ਨਹੀਂ।
ਵੱਸ ਦੀ ਗੱਲ ਆ। ਹੁਣ ਚਗਲ ਉਹ ਹੋਵੇ ਇੱਥੇ ਤੇ ਫਿਰ ਆਪਾਂ ਨੂੰ ਕੀ ਲੋੜ ਆ ਹਨਾ।
ਹਾਂ ਇਹ ਤਾਂ ਗੱਲ ਹੈਗੀ ਹੈ ਆ, ਫੇਰ ਕੀ ਲੋੜ ਆ ਆਪਦੇ ਜਵਾਕਾਂ ਨੂੰ ਸਾਂਭੇ ਕਰੇ ਹਨਾ।
ਹਾਂ, ਸਾਂਭੇ ਕਰੇ ਕੁਛ ਕਰੇ
ਹਾਂ, ਹੁਣ ਆਪ ਨੂੰ ਉਹ ਕਰਨਾ ਪੈਂਦਾ ਨਾਲ ਫਿਰ।
ਆਪ ਨੂੰ। ਹਾਂਜੀ ਹਾਂਜੀ ਹਾਂਜੀ, ਧੱਕੇ ਖਾਣੇ ਪੈਂਦੇ ਆ
ਹੂੰ।
ਤੇ ਨਹੀਂ ਕੋਈ ਸਮਾਂ ਥੋੜ੍ਹਾ ਕੰਮ ਕਰਨ ਦਾ। ਕੀ ਕਰੀਏ ਬੇਟਾ, ਸਰਦਾ ਨਹੀਂ। ਜੇ ਸਰਦਾ ਹੋਵੇ ਤਾਂ।
ਕੀ ਮਜਬੂਰੀ ਬਹੁਤ ਕੁਛ ਕਰਾ ਦਿੰਦੀ ਹੈ ਨਾ।
ਹਾਂ, ਮਜਬੂਰੀ।
ਮਜਬੂਰੀ ਹੁੰਦੀ ਆ ਜੀ, ਕਿਸੇ ਦਾ ਕੁਛ ਨਹੀਂ ਕਰਦਾ ਕਰਨ ਨੂੰ ਹਨਾ।
ਹਾਂ, ਮੈਂ ਪੁੱਤ ਜਿਹੜਾ ਕੰਮ ਹੈ ਇਹ ਵੀ ਸਮੇਂ ਸਮੇਂ ਨਾਲ ਹੁੰਦਾ।
ਹੂੰ।
ਹਾਂ ਹਾਂ, ਕੰਮ ਦਾ ਟਾਈਮ ਜਦੋਂ ਸਮਾਂ ਸੀਗਾ ਬਥੇਰਾ ਕੁਛ ਕਰਿਆ, ਜਵਾਕ ਪਾਲੇ ਆ, ਵਿਆਹੀਆਂ ਕੁੜੀਆਂ, ਇਹਨੂੰ ਪਾਲਿਆ ਕੰਜਰ ਨੂੰ।
ਹਾਂ, ਸਮੇਂ ਸਮੇਂ ਨਾਲ ਇਹ ਤਾਂ ਗੱਲ ਹੈਗੀ ਆ, ਟਾਈਮ ਹੁੰਦਾ ਵੀ ਕੰਮ ਦਾ। ਕੋਈ ਨਹੀਂ। ਹਾਂ ਆਹੋ। ਹੂੰ, ਆਹ ਕੀ ਪਤਾ ਹੁੰਦਾ ਵੀ ਇਹੋ ਜਿਹਾ ਨਿਕਲੂ ਹਨਾ, ਕਿਹੜਾ ਪਤਾ ਹੁੰਦਾ ਮੇਰਾ ਹਾਲ।
ਹਾਂ, ਨਾਲ ਪੁੱਤ ਆਪਾਂ ਕਣਕ ਚ ਕਾਂਜੇ ਦੀ ਬੀਜਦੇ ਤਾਂ ਨਹੀਂ, ਵਿੱਚੋਂ ਹੀ ਪੈਦਾ ਹੋ ਜਾਂਦੀ ਆ ਹਨਾ।
ਹਾਂ, ਵਿੱਚੋਂ ਹੀ ਵਿੱਚੋਂ ਹੀ।
ਹਾਂ, ਆਹ ਗੱਲ ਆ ਜਿਹੜਾ।
ਠੀਕ ਹੈ, ਕੋਈ ਨਹੀਂ, ਕੱਲ੍ਹ ਨੂੰ ਆਪਾਂ ਜਸਤਾਨੇ ਜਸਤੂਨਾ ਦਾ ਵੀ ਕਰਾਂਗੇ।
ਹਾਂ ਹਾਂ।